ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਇਹ ਆਪਣੀ ਮੱਝ ਹੈ, ਇਹ ਘੱਟੋ ਘੱਟ 7 ਵਾਰ ਰਿਪੀਟ ਹੋ ਚੁੱਕੀ ਹੈ ਤੋਂ ਪਹਿਲਾਂ। ਇਸ ਦੇ ਆਪਾਂ ਪੂਰਾ ਜ਼ੋਰ ਲਾ ਲਿਆ, ਸਾਰੇ ਇਲਾਜ ਕਰਵਾ ਲਏ, ਮੁੱਠੀ ਪਾਊਡਰ, ਕੀਪਰ ਪਲੱਸ, ਰਿਸੈਪਟਲ, ਗਾਇਨਾ ਰਿਚ, ਹੋਰ ਦਵਾਈਆਂ ਵਗੈਰਾ ਧਰਵਾ ਕੇ ਬੱਚੇਦਾਨੀ ਦੇ ਵਿੱਚ ਲਗਭਗ ਆਪਾਂ ਪੂਰਾ ਜ਼ੋਰ ਲਾ ਚੁੱਕੇ ਹਾਂ ਇਸ ਉੱਪਰ। ਇਸ ਤੋਂ ਪਹਿਲਾਂ ਮੇਰੇ ਕੋਲ ਸਾਰਾ ਖਰਚਾ ਲਿਖਿਆ ਹੋਇਆ, 17,000 ਰੁਪਇਆ ਖਰਚਾ ਇਸ ਦੇ ਰਿਪੀਟਰ ਤੇ ਆਪਾਂ ਕਰ ਚੁੱਕੇ ਹਾਂ, ਪਰ ਆਪਾਂ ਨੂੰ ਕੋਈ ਵੀ ਰਿਜ਼ਲਟ ਨਹੀਂ ਮਿਲਿਆ ਹਲੇ ਤੱਕ। ਤੇ ਆਪਣੀ ਮੱਝ 24 ਲੀਟਰ ਇਹਦਾ ਆਪਾਂ ਕੰਡੇ ਦੇ ਤੋਲ ਕੇ ਦੁੱਧ ਕੱਢਿਆ ਹੋਇਆ, 24 ਲੀਟਰ ਦੁੱਧ ਦੀ ਮੱਝ ਹੈ ਇਹ, ਤੇ ਬਹੁਤ ਸੋਹਣਾ ਦੁੱਧ ਦਿੰਦੀ ਹੈ। ਪਰ ਇਸ ਵਾਰ ਇਹਨੂੰ ਪ੍ਰੋਬਲਮ ਆ ਗਈ, ਘੱਟੋ ਘੱਟ 7 ਵਾਰ, 3 ਵਾਰ ਆਪਾਂ ਇਹਨੂੰ ਸਾਨ ਤੋਂ ਡਾਇਰੈਕਟ ਕ੍ਰਾਸ ਕਰਵਾਇਆ, 4 ਵਾਰ ਆਪਾਂ ਇਹਦੇ ਟੀਕੇਆਈ ਕਰਵਾ ਚੁੱਕੇ ਹਾਂ ਇਸ ਦੀ, ਪਰ ਹਾਲੇ ਤੱਕ ਇਹ ਕਨਸੀਵ ਨਹੀਂ ਹੋਈ। ਤੇ ਮੈਨੂੰ ਪਤਾ ਲੱਗਿਆ ਜੀ ਡਾਕਟਰ ਅਮਰੀਕ ਸਿੰਘ ਬਾਰੇ YouTube ਤੇ ਉਹਨਾਂ ਦੀ ਵੀਡੀਓ ਤੇ, ਆਪਾਂ ਵੀਡੀਓ YouTube ਉੱਪਰ ਡਾਕਟਰ ਅਮਰੀਕ ਸਿੰਘ ਧਾਲੀਵਾਲ ਉਹਨਾਂ ਦੀ ਵੀਡੀਓ ਦੇਖੀ ਸੀ ਤੇ ਉਹਨਾਂ ਨਾਲ ਕੰਟੈਕਟ ਕਰਿਆ ਆਪਾਂ। ਤੇ ਪਹਿਲੀ ਗੱਲ ਤਾਂ ਦੇਖੋ, ਦਵਾਈ ਦਾ ਆਪਾਂ ਨੂੰ ਹਲੇ ਪਤਾ ਨਹੀਂ ਕਿਹੋ ਜਿਹਾ ਰਿਜ਼ਲਟ ਆਉਣਾ, ਕਿਹੋ ਜਿਹਾ ਨਹੀਂ, ਪਰ ਆਪਾਂ ਬਾਈ ਨਾਲ ਘੱਟੋ ਘੱਟ ਮੇਰੀ 15-17 ਵਾਰ ਗੱਲ ਹੋਈ ਹੈ ਬਾਈ ਜੀ ਨਾਲ। ਬਹੁਤ ਵਧੀਆ ਇਨਸਾਨ ਨੇ। ਤੁਹਾਡੀ ਹਰੇਕ ਕਾਲ ਦਾ ਜਦੋਂ ਤੁਸੀਂ ਫੋਨ ਕਰਦੇ ਹੋ, ਤੁਹਾਡਾ ਫੋਨ ਅਟੈਂਡ ਕਰਦੇ ਆ, ਮੈਸੇਜ ਤੁਸੀਂ ਉਹਨਾਂ ਨੂੰ ਕਰਦੇ ਹੋ, ਮੈਸੇਜ ਦਾ ਵੀ ਜਵਾਬ ਦਿੰਦੇ ਆ। ਤੇ ਹੋ ਸਕਦਾ ਕਈ ਵਾਰੀ ਡਾਕਟਰ ਦਾ ਕੰਮ ਕਰਦੇ ਆ, ਕੇਸ ਤੇ ਹੋਣ, ਨਹੀਂ ਟਾਈਮ ਲੱਗਦਾ, ਨਹੀਂ ਫੋਨ ਚੱਕਿਆ ਜਾਂਦਾ, ਪਰ ਬੈਕ ਕਾਲ ਕਰਕੇ ਵੀ ਬਾਈ ਜੀ ਤੁਹਾਡਾ ਰਿਪਲਾਈ ਕਰਦੇ ਆ। ਬਹੁਤ ਸੋਹਣੇ, ਬਹੁਤ ਚੰਗਾ ਲੱਗਿਆ ਮੈਨੂੰ ਉਹਨਾਂ ਨਾਲ ਗੱਲ ਕਰਕੇ, ਬਹੁਤ ਵਧੀਆ ਇਨਸਾਨ ਨੇ। ਤੇ ਉਹਨਾਂ ਨੇ ਆਪਾਂ ਨੂੰ ਇਹ ਦਵਾਈ ਭੇਜੀ ਹੈ, ਤੇ ਇਹਦੇ ਵਿੱਚੋਂ ਕੀ ਨਿਕਲਦਾ, ਕਿਹੋ ਜਿਹੀ ਦਵਾਈ ਆ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਆਪਾਂ ਇਹ ਦਵਾਈ ਅਨਬਾਕਸ ਕਰਕੇ ਦੇਖਦੇ ਆ, ਖੋਲ ਕੇ ਕੀ ਨਿਕਲਦਾ ਇਹਦੇ ਵਿੱਚੋਂ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਹਾਂ, ਦੇਖਦੇ ਆ ਬਾਈ ਨੇ ਕੀ ਭੇਜਿਆ ਆਪਾਂ ਨੂੰ। ਹਾਂ, ਤੇ ਇੱਕ ਬੇਨਤੀ ਹੋਰ ਹੈ ਨਾਲ ਦੀ ਨਾਲ ਕਿ YouTube, Facebook ਉੱਪਰ ਬਹੁਤ ਸਾਰੇ ਵੀਡੀਓ ਤੁਹਾਨੂੰ ਇਹੋ ਜਿਹੇ ਮਿਲ ਜਾਣਗੀਆਂ ਜਿਹੜਾ ਰਿਪੀਟਰ ਪਸ਼ੂ ਦਾ ਇਲਾਜ ਕਰਨ ਦੇ ਦਾਅਵੇ ਕਰਦੇ ਆ, ਪਰ ਮੈਂ 2-3 ਬੰਦੇ ਨਾਲ ਗੱਲ ਕਰ ਚੁੱਕਾ ਉਹਨਾਂ ਨਾਲ ਵੀ, ਤੇ ਕਈ ਤਾਂ ਇਹੋ ਜਿਹੇ ਨੇ ਜਿਹੜੇ ਫੋਨ ਹੀ ਨਹੀਂ ਚੱਕਦੇ। ਤੇ ਇੱਕ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ, ਘੱਟੋ ਘੱਟ ਉਹਨਾਂ ਨੇ 10,000 ਰੁਪਏ ਮੈਥੋਂ ਮੰਗ ਲਿਆ ਸਿਰਫ ਤੇ ਸਿਰਫ ਵਿਜ਼ਿਟ ਕਰਨ ਦਾ। ਕਹਿੰਦੇ ਵਿਜ਼ਿਟ ਕਰਾਂਗੇ ਤੇ ਫਿਰ ਮੈਂ ਇਸ ਨੂੰ ਦੇਖ ਕੇ ਮੱਝ ਨੂੰ ਤੇ ਫਿਰ ਆਪਾਂ ਇਹਦਾ ਇਲਾਜ ਬਾਰੇ ਸੋਚਾਂਗੇ ਤੇ 10,000 ਰੁਪਏ ਤਾਂ ਸਾਡਾ ਖਰਚਾ ਹੈ ਵਿਜ਼ਿਟ ਕਰਨ ਦਾ। ਪਰ ਡਾਕਟਰ ਅਮਰੀਕ ਸਿੰਘ ਨਾਲ ਮੈਂ ਗੱਲ ਕੀਤੀ, ਇਹਨਾਂ ਨੇ ਬਾਈ ਨੇ ਆਪਾਂ ਨੂੰ ਪੂਰਾ ਯਕੀਨ ਦਿਵਾਇਆ ਕਿ ਆਪਾਂ ਤੁਹਾਡੀ ਮੱਝ ਜ਼ਰੂਰ ਕਨਸੀਵ ਕਰਵਾਵਾਂਗੇ। ਤੇ ਬਾਈ ਨਾਲ ਜਦੋਂ ਵੀ ਤੁਸੀਂ ਫੋਨ ਕਰੋਗੇ, ਹਰ ਫੋਨ ਕਾਲ ਦਾ ਜਵਾਬ ਦੇਣਗੇ ਤੇ ਤੁਹਾਡੇ ਨਾਲ ਆਖੀਰ ਤੱਕ ਤੁਹਾਡਾ ਸਾਥ ਦੇਣਗੇ। ਤੇ ਆਪਾਂ ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲਦਾ। ਖੋਲ ਲਈ, ਇਹਦੇ ਵਿੱਚੋਂ ਆ ਦਵਾਈ ਨਿਕਲੀ ਹੈ। 1, 2, 3। ਇਹ ਪਰਚੀ ਨਾਲ ਇਹਦੇ ਉੱਪਰ ਦਵਾਈ ਦਾ ਤਰੀਕਾ ਦੱਸਿਆ ਕਿਵੇਂ ਦੇਣੀ ਹੈ, ਕੀ ਕਰਨਾ। ਇਹ ਇੰਜੈਕਸ਼ਨ ਨੇ, ਟੀਕੇ ਨੇ। 1 ਨੰਬਰ ਟੀਕਾ, 2 ਨੰਬਰ, 3 ਨੰਬਰ ਤੇ ਇਹ ਬੂੰਦਾਂ ਮੱਝ ਨੂੰ ਪਿਆਉਣੀਆਂ ਨੇ। ਇਹ ਦਵਾਈ ਨਿਕਲੀ ਇਹਦੇ ਵਿੱਚੋਂ ਤੇ ਆਪਾਂ ਤੁਹਾਡੇ ਨਾਲ ਆਪਣੀ ਮੱਝ ਨੂੰ ਇਹ ਦਵਾਈ ਦੇ ਕੇ ਆਪਾਂ ਨੂੰ ਕੀ ਰਿਜ਼ਲਟ ਮਿਲਦਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।